ਕਰਜ਼ਾ ਖਤਮ ਕਰਾ ਕੇ ਰਹਾਂਗੇ। ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੁਨੀਆ ਭਰ ਦੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਾਰਪੋਰੇਟ ਘਰਾਣੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਸ਼ੰਬੂ ਬਾਰਡਰ ਤੇ
ਬਾਰਾਂ ਮੰਗਾਂ ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤੇ ਪਾਉਣ ਵਾਲੀ ਮੋਦੀ ਸਰਕਾਰ ਦਾ ਬੇੜਾ ਹੀ ਗਰਕ ਬੇੜਾ ਹੀ ਗਰਕ, ਬੇੜਾ ਹੀ ਗਰਕ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ ਭਾਈ ਭਾਗੂ ਦੀਆਂ ਵਾਰਸਾਂ ਜਿੰਦਾਬਾਦ ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਪਾਪਾ ਇੱਥੇ ਬਹਿ ਆ ਗੈਪ ਕੀਤਾ ਬਹਿ ਇੱਥੇ ਬਹਿ ਆ ਜਾਓ ਇਹਦੇ ਵਿੱਚ
ਮਜ਼ਦੂਰਾਂ ਨੂੰ 200 ਦਿਨ 700 ਰੁਪਿਆ ਦਿਹਾੜੀ ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ। ਸੈਂਟਰ ਦੀ ਮੋਦੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤੇ ਭਰਾਉਣ ਵਾਲੀ ਸਰਕਾਰ ਦਾ ਬੇੜਾ ਹੀ ਗਰਕਾ, ਬੇੜਾ ਹੀ ਗਰਕ, ਬੇੜਾ ਹੀ ਗਰਕ। ਠੀਕ ਹੈ ਜੀ। ਬਹੁਤ ਹੀ ਸਤਿਕਾਰਯੋਗ ਆ ਮੇਰੇ ਕਿਸਾਨ ਮਜ਼ਦੂਰ, ਨੌਜਵਾਨ ਮਜ਼ਦੂਰ ਆ, ਮੇਰੀਆਂ ਭੈਣਾਂ, ਛੋਟੇ ਛੋਟੇ ਬੱਚੇ, ਸਾਰਿਆਂ ਨੂੰ ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਸ਼ਾਮ ਦੀ ਮੀਟਿੰਗ ਕਰਦੇ ਹੁੰਦੇ ਆ, ਉਹ ਮੀਟਿੰਗ ਲਾ ਕੇ ਬੈਠੇ ਆ। ਮੈਂ ਬਹੁਤਾ ਸਮਾਂ ਨਹੀਂ ਤੁਹਾਡਾ ਲੈਣਾ। ਆਪਣੇ ਕੋ ਆਪਣੇ ਸਤਿਕਾਰਯੋਗ ਆਗੂ ਸਰਦਾਰ ਸਰਵਣ ਸਿੰਘ ਜੀ ਪੰਧੇਰ ਸਾਹਿਬ ਪਹੁੰਚੇ ਨੇ। ਅੱਜ ਸਾਰੀ ਗੱਲਬਾਤ ਉਹ ਰੱਖਣਗੇ ਤੁਹਾਡੇ ਨਾਲ, ਮੈਂ ਤੁਹਾਡੇ ਨਾਲ ਕੱਲ੍ਹ ਨੂੰ ਗੱਲਬਾਤ ਕਰੂੰਗਾ। ਤੇ ਮੈਂ ਬੇਨਤੀ ਕਰਦਾ ਵਾਂ ਸਰਦਾਰ ਸਰਵਣ ਸਿੰਘ ਜੀ ਪੰਧੇਰ ਨੂੰ ਵੀ ਭਾਈ ਤੁਸੀਂ ਹੁਣ ਜਿਹੜੀ ਆ ਸਾਰੀ ਗੱਲਬਾਤ ਜਿਹੜੀ ਆ ਖੁੱਲ੍ਹ ਕੇ ਸਾਰੀ ਰੱਖ ਲਓ। ਇਹਨਾਂ ਦੀਆਂ ਡਿਊਟੀਆਂ ਪਿੱਛੇ ਰਹਿ ਗਈ ਗਿਣਤੀ, ਇਹਨਾਂ ਨੇ ਨਿਭਾਉਣਾ ਟਾਈਮ, ਉਹ ਸਾਰੀ ਗੱਲਬਾਤ ਜਿਹੜੀ ਆ ਉਹ ਤੁਹਾਡੇ ਨਾਲ ਪੰਧੇਰ ਸਾਹਿਬ ਜਿਹੜੀ ਆ ਸਾਂਝੀ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਬਾਈਲ ਸਾਰੇ ਬੰਦ ਰੱਖੋ ਯਾਰ ਪਹਿਲਾਂ ਅੰਦਰ ਦੀਆਂ ਗੱਲਾਂ।
ਸੋਚਿਆ ਹੋਵੇ।
ਨਵਾਂ ਤੇ ਸਿਧਾਂਤ ਦਾ ਕਾਨੂੰਨ ਨਵਾਂ ਤਿਆਰ ਹੈ ਪੱਖੀ ਰੂਪ ਦੇ ਵਿੱਚ। ਜਦੋਂ ਤੁਹਾਨੂੰ ਲੁੱਟਿਆ ਜਾਂਦਾ ਹੈ ਤੇ ਫਿਰ ਲੋਕ ਕਹਿੰਦੇ ਇੱਕ ਲੁੱਟਿਆ ਦੂਜਾ ਕੀ, ਸਾਨੂੰ ਕੀ ਫਾਇਦਾ, ਉਹ ਲੁੱਟੇ ਜਾਣੇ ਸਾਨੂੰ ਵੀ ਲੁੱਟੇ ਜਾਣੇ। ਜਿੱਦਣ ਤੁਸੀਂ ਕਹੋਗੇ ਅੰਬਾਨੀ ਅਡਾਨੀ ਦਾ ਰਾਜ ਹੋ ਗਿਆ, ਉਦੋਂ ਤੁਸੀਂ ਪੱਖੀ ਰੂਪ ਦੇ ਵਿੱਚ ਇੱਕ ਵੀ ਬੰਦਾ ਜੋਸ਼ ਦੇ ਨਾਲ ਆਪਣਾ ਨਾਅਰਾ ਬੁਲੰਦ ਕਰਕੇ ਵੀ ਦੱਸ ਦਿਓ, ਤੁਹਾਨੂੰ ਆਵਾਜ਼ ਵੀ ਨਹੀਂ ਚੱਕਣ ਦੇਣਗੇ। ਇਸ ਪੱਖੀ ਦੇ ਰੂਪ ਦੇ ਵਿੱਚ ਤੁਸੀਂ ਸਿਧਾਂਤ ਨੂੰ ਲਾਉਣ ਤੇ ਬਚਾਉਣ ਦੇ ਵਿੱਚ ਤੁਲੇ ਹੋ। ਅੱਜ ਕਿਸਾਨੀ ਦਾ ਪੱਖੀ ਕਿੱਤਾ ਹੈ ਫੂਡ ਲਾਈਨਿੰਗ। ਅੱਜ ਫੂਡ ਲਾਈਨਿੰਗ ਬਚਾਉਣਾ ਕਿਵੇਂ ਹੈ? ਇੱਕ ਪੱਖੀ ਰੂਪ ਦੇ ਵਿੱਚ ਅਸੀਂ ਕਹਿ ਦਿੰਦੇ ਨਾ ਨੌਜਵਾਨੀ ਨੂੰ ਤੇ ਫਸਲ ਨੂੰ ਬਚਾ ਰਹੇ, ਅਗਲੀ ਪੀੜ੍ਹੀ ਨੂੰ ਕਿਵੇਂ ਬਚਾਉਣਾ। ਅਗਲੀ ਪੀੜ੍ਹੀ ਸੋਚਣ ਪਾਸੇ ਲਾਏ ਨਾ, ਅਗਲੀ ਪੀੜ੍ਹੀ ਦਾ ਧਿਆਨ ਕੀ ਹੈ? ਇੱਥੇ ਬਜ਼ੁਰਗ ਸਿਰ ਆਪਣੀਆਂ ਸਿਰ ਦੇ ਰਹੇ ਆ, ਸਾਡੀ ਰੂਪ ਦੇ ਵਿੱਚ ਸਿਰ ਦੇਣਾ, ਕੁਰਬਾਨ ਕਰਨਾ। ਅੱਜ ਬਜ਼ੁਰਗ ਕਿਹੜੇ ਪਾਸੇ ਆ? ਉਹ ਤੁਹਾਡੇ ਵਾਸਤੇ ਨੌਜਵਾਨੋ ਲੜ ਰਹੇ ਨੇ ਸਿਰ ਕੁਰਬਾਨ ਵਾਸਤੇ। ਅੱਜ ਸ਼ਹਾਦਤਾਂ ਸਾਡੀਆਂ ਹੋ ਗਈਆਂ ਨੇ। ਅੱਜ ਸ਼ਹਾਦਤ ਦੇ ਕੇ ਇਸ ਕਿਸਾਨੀ ਦੇ ਕਿੱਤੇ ਨੂੰ, ਧਰੇ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ।
ਕਿਸਾਨ ਮਜ਼ਦੂਰ ਮਾਲਕ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ ਮੋਦੀ ਸਰਕਾਰ ਮੁਰਦਾਬਾਦ।
ਇਹ ਕਿੱਥੋਂ ਦਾ ਜੋਨ ਪ੍ਰਧਾਨ ਡੰਗਰ ਜਿਹਾ?
ਇਹ ਹੋਰ ਪਿੰਡ
ਉਹ ਪਿੰਡ ਅੱਗੇ ਮੈਨੂੰ ਚੇਤਾ ਨੀ ਪਿੰਡ ਦਾ ਹੋਣ ਡਿਆ।
ਸਾਡੇ ਸੋਹਣਾ ਝਾੜ ਆਪਾਂ ਨਾਰਾ ਬਦਲ ਨਾਰਾ ਬਦਲ ਨਾਰਾ ਹੀ ਬਦਲਿਆ ਸਾਡੇ ਸੋਹਣਾ ਝਾੜ।
ਜਿਹੜਾ ਕੁੱਕੂ ਬਾਹਮਣ ਬਦਲਦਾ।